ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਇੱਕ ਸ਼ਾਰਟ ਵੀਡੀਓ ਬਣਾ ਰਹੇ ਆ ਪਿੰਡ ਰੋਡੇ ਵਾਲੇ ਤੋਂ। ਰੋਡੇ ਜੱਲੇ ਵਾਲਾ ਪਿੰਡ ਆ, ਬਿਲਕੁਲ ਨੇੜੇ ਫਤਿਹਗੜ੍ਹ ਸਭਰਾ ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ ਤੇ ਵੀਰ ਦਵਿੰਦਰ ਸਿੰਘ ਉਹਨਾਂ ਦੇ ਘਰ ਦੋਸਤੋ ਅੱਜ ਆਪਣੀ ਵਿਜ਼ਿਟ ਆ। ਇੱਕ ਮੱਝ ਆਪਾਂ ਤੁਹਾਨੂੰ ਸਾਹਮਣੇ ਸਕਰੀਨ ਦੇ ਉੱਪਰ ਦਿਖਾ ਰਹੇ ਆ, ਨੀਲੀ ਦੀ ਇਹ ਮੱਝ ਆ। ਚੌਥਾ ਸੂਆ ਇਸ ਮੱਝ ਨੇ ਸੂਣਾ। ਤੀਜੇ ਸੂਏ ਡਾਇਮੰਡ ਬੁੱਲ ਦੀ ਕੱਟੀ ਦਿੱਤੀ ਸੀ ਇਸ ਮੱਝ ਨੇ। ਇਸ ਵਾਰ ਵੀ ਡਾਇਮੰਡ ਬੁੱਲ ਤੋਂ ਗੱਭਣਾ, ਹਰੀ ਕੇ ਪੱਤਣ ਵਾਲਾ ਡਾਇਮੰਡ ਬੁੱਲ ਆ ਨੀਲੀ ਰਾਵੀ ਦਾ। ਸੋ ਚੌਦਾਂ ਕਿਲੋ ਦੁੱਧ ਤੀਜੇ ਸੂਬੇ ਦੇ ਵਿੱਚ ਚਵਾਇਆ। ਇਸ ਵਾਰ ਵੀ ਵੀਰ ਦੱਸ ਰਿਹਾ ਵੀ ਚੰਗੀ ਉਮੀਦ ਕਰਦੇ ਆ। ਬਾਕੀ ਬਿਲਕੁਲ ਪਤਲੇ ਪਿੰਡੇ ਦੀ ਆ ਕਰਮਾਂ ਵਾਲੀ, ਹਾਈਟ ਕੱਦ ਸੋਹਣਾ ਮੱਝ ਦਾ, ਬਿੱਲੀ ਮਣਕੀ ਅੱਖ, ਬੱਗੀ ਮੁੱਛ, ਬਾਕੀ ਲੇਵੇ ਦਾ ਸਟਰਕਚਰ ਸੋ ਕਾਫੀ ਵਧੀਆ, ਠੀਕ ਆ ਜੀ। ਬਾਕੀ ਥਣ ਨਖੇੜ ਦੇ ਵਿੱਚ ਜਿੰਨੀ ਵੀ ਸਪੇਸ ਵੰਡ ਉਹ ਬਿਲਕੁਲ ਤੁਹਾਡੇ ਸਾਹਮਣੇ ਆ, ਬਿਲਕੁਲ ਪਤਲਾ ਪਿੰਡਾ, ਠੀਕ ਆ ਜੀ। ਤੇ ਕੋਈ ਵੀ ਸੱਜਣ ਆਪਣਾ ਖਰੀਦਦਾਰੀ ਕਰਦਾ, ਆਪਣੀ ਤਿੱਪ ਕੇ ਤਸੱਲੀ ਭਰਾ ਕੇ ਕਰ ਸਕਦੇ ਹੋ। ਭਾਰ ਪਿੱਛੇ ਦੀ ਬਿਲਕੁਲ ਸੌ ਪਰਸੈਂਟ ਵੀਰ ਦੱਸ ਰਿਹਾ ਵੀ ਸਾਡੀ ਗਰੰਟੀ ਆ, ਠੀਕ ਆ। ਇੱਕ ਲੱਖ ਪੰਦਰਾਂ ਹਜ਼ਾਰ ਦੋਸਤੋ ਇਹਦੀ ਡਿਮਾਂਡ ਤੇ ਲੈ ਦੇ ਇੱਕ ਲੱਖ ਪੰਜ ਹਜ਼ਾਰ ਆ। ਇੱਕ ਲੱਖ ਪੰਜ ਹਜ਼ਾਰ ਦੇ ਵਿੱਚੋਂ ਮੌਕੇ ਤੇ ਮਾਨਤਾਨ ਕੀਤਾ ਜਾਊਗਾ। ਕੋਈ ਵੀ ਫਾਰਮਰ ਭਰਾ, ਸੰਪਰਕ ਨੰਬਰ ਜਿਹੜੇ ਬਿਲਕੁਲ ਸਕਰੀਨ ਤੇ ਚੱਲ ਰਹੇ ਆ, ਕਾਲ ਕਰਕੇ ਗੱਲਬਾਤ ਕਰ ਲਿਓ। ਧੰਨਵਾਦ ਸਾਰੇ ਭਰਾਵਾਂ ਦਾ ਸ਼ਾਰਟ ਵੀਡੀਓ ਵੇਖਣ ਦੇ ਲਈ, ਮਿਹਰਬਾਨੀ ਜੀ।